ਲਓ ਜੀ, ਆ ਫੋਰਮੈਨ ਵੀ ਸਾਡਾ
ਇਧਰ ਬਾਬਾ ਗੋਲਡੀ।
ਬਾਬਾ ਗੋਲਡੀ।
ਬਾਬਾ ਗੋਲਡੀ ਉੱਤੇ ਲਿਖਿਆ ਵੀ।
ਲਓ ਜੀ, ਅੱਜ ਚੱਲਣ ਡਿਆ ਟਰਾਲੀ ਦਾ ਕੰਮ। ਇਹ ਟਰਾਲੀ ਥੋੜੀ ਜਿਹੀ ਬੁੱਢੀ ਹੋ ਗਈ ਸੀ ਤੇ ਇਹਨੂੰ ਯੰਗ ਬਣਾਉਣ ਲੱਗੇ। ਯੰਗ ਯੰਗ ਤੋਂ ਲਾ ਕੇ ਨਾ, ਯੰਗ ਲਾ ਕੇ ਇਹਨੂੰ ਯੰਗ ਬਣਾ ਦੇਣਾ ਆ, ਕਰਕੇ ਰੰਗ ਤੇ ਬਣਾ ਦੇਣੀ ਯੰਗ।
ਇਹ ਅਠਾਰਾਂ ਸਾਲਾਂ ਦੀ ਕੁੜੀ ਬਣਾ ਦੇਣਾ।
ਉਹ ਪੂਰੀ ਐ ਨਾ ਚੱਲਣ ਡਿਆ ਕੰਮ ਪੂਰਾ ਖਿੱਚ ਕੇ। ਇਹ ਵੀਰ ਭਰਾ ਨੇ ਕਿਸੇ ਨੇ ਟਰਾਲੀ ਬਣਵਾਉਣੀ ਹੋਵੇ, ਟਰਾਲੀ ਦਾ ਧੁਰਾ ਫਿੱਟ ਕਰਾਉਣਾ ਹੋਵੇ ਜਾਂ ਫਿਰ ਲੋਹੇ ਦੀਆਂ ਗਰਿੱਲਾਂ, ਪੌੜੀਆਂ,
ਸਟੂਲ ਬੜੇ ਹਨਾ,
ਗੇਟ।
ਗੇਟ, ਸੰਪਰਕ ਕਰੋ ਸਾਡੇ ਵੀਰ ਨੂੰ, ਸੁਰਿੰਦਰ ਸਿੰਘ ਛਿੰਦਾ, ਪਿੰਡ ਨਵੇਂ ਪਿੰਡ ਭੱਠੇ।
ਸਟੀਲ ਦਾ ਸਟੀਲ ਦਾ ਕੰਮ ਵੀ ਕਰਾਉਣਾ ਫਿਰ ਦੱਸ ਦਿਓ।
ਤੇ ਮੋਬਾਈਲ ਨੰਬਰ ਆਪਣਾ ਦੱਸੀ। ਬੋਲੀ ਬੋਲੀ ਬੋਲੀ, ਮੋਬਾਈਲ ਨੰਬਰ ਬੋਲ ਸਹੀ, ਮੈਂ ਦੱਸ ਦਿੰਦਾ।
ਦੱਸ ਦੇ ਤੂੰ ਤੂੰ ਆਪ ਹੀ ਦੱਸ ਦੇ।
ਅਠਾਸੀ ਸੱਤ ਸੌ ਛੱਬੀ ਅਠਾਸੀ ਸੱਤ ਸੌ ਛੱਬੀ
ਕਿੰਨਾ? ਅਠਾਸੀ ਸੱਤ ਸੌ ਛੱਬੀ ਸੋਲਾਂ ਸੱਤ ਛਪੰਜਾ।
ਸੋਲਾਂ ਸੱਤ ਛਪੰਜਾ।
ਵੀਰ ਮੇਰਾ ਇੱਥੇ ਸੰਪਰਕ ਕਰੋ।
ਗੋਲਡੀ ਦਾ ਵੀ ਲੈ ਲਓ, ਅਠਾਨਵੇਂ ਇੱਕ ਪਚਵੰਜਾ ਜ਼ੀਰੋ ਇੱਕ ਸਤਾਰਾਂ।
ਗੇਟ ਗੇਟ ਬਣਾਓ, ਉਹਦਾ ਪਿੱਛੇ ਬੋਰਡ ਆ ਗਿਆ।
ਹਾਂ।
ਗੇਟ ਬਣਵਾਓ, ਗਰਿੱਲਾਂ ਬਣਵਾਓ, ਪੌੜੀਆਂ ਬਣਵਾਓ, ਚਾਹੇ ਬਣਵਾਓ ਸ਼ਟਰ, ਠੀਕ ਆ ਜੀ, ਜਿਹੜਾ ਮਰਜ਼ੀ ਕੰਮ ਕਰਾਓ ਜੀ ਵੈਲਡਿੰਗ ਦਾ।
ਸਟੀਲ ਦਾ ਕੰਮ ਜਿਹੜਾ ਇਹ ਕਰਾਉਣਾ ਤਾਂ ਅਲਮੀਨੀਅਮ ਦਾ ਨਹੀਂ, ਵੈਲਡਿੰਗ ਦਾ।
ਸੁਰਿੰਦਰ ਸਿੰਘ ਜੀ ਖਾਲਸਾ। ਹੈ
ਸਖਤ ਕਰਾਉਣੀ ਪੈਂਦੀ ਤੁਹਾਡੀ।
ਇਹ ਹੁਣ ਚੈੱਕ ਕਰਦੇ ਆ ਕੀ ਕਰਤੂਤ।